Punjabi industry ਦੇ ਮੰਨੇ ਪਰਮੰਨੇ ਗਾਇਕ ਸ਼ੈਰੀ ਮਾਨ ਨੇ ਹਾਲ ਹੀ ਵਿੱਚ social media ਤੇ ਇੱਕ ਪੋਸਟ ਸ਼ੇਅਰ ਕੀਤੀ, ਜੋ ਕਿ social media ਤੇ ਪਾਉਂਦੇ ਹੀ ਕਾਫੀ ਵਾਇਰਲ ਹੋ ਗਈ। ਜੀ ਹਾਂ, ਸ਼ੈਰੀ ਮਾਨ ਨੇ ਪੰਜਾਬੀ ਇੰਡਸਟਰੀ ਦੀ ਗਾਇਕਾ ਸੁਨੰਦਾ ਸ਼ਰਮਾ ਦੀ ਇੱਕ ਲੈਟਰ ਸ਼ੇਅਰ ਕੀਤੀ ਹੈ, ਜੋ ਕਿ ਸੁਨੰਦਾ ਸ਼ਰਮਾ ਨੇ ਪੰਡਿਤ ਰਾਓ ਨਾਲ ਮਿਲਣ ਤੋਂ ਬਾਅਦ ਲਿਖੀ ਹੈ। ਜੀ ਹਾਂ, ਪੰਡਿਤ ਰਾਓ ਜੋ ਕਿ ਅਕਸਰ ਹੀ ਪੰਜਾਬੀ ਗੀਤਾਂ ਵਿੱਚ ਚੱਲ ਰਹੀ ਲੱਚਰ ਗਾਇਕੀ ਤੇ ਚੱਕਵੇਂ ਗੀਤਾਂ ਦੇ ਖਿਲਾਫ ਅਕਸਰ ਬੋਲਦੇ ਨਜ਼ਰ ਆਉਂਦੇ ਨੇ, ਤੇ ਜਿਸ ਤੋਂ ਬਾਅਦ ਸੁਨੰਦਾ ਸ਼ਰਮਾ ਨੇ ਇੱਕ ਲੈਟਰ ਲਿਖੀ ਤੇ ਇਹੀ ਲੈਟਰ ਸ਼ੈਰੀ ਮਾਨ ਨੇ social media ਤੇ ਸ਼ੇਅਰ ਕਰ ਦਿੱਤੀ ਤੇ ਨਾਲ ਕੈਪਸ਼ਨ ਵੀ ਦਿੱਤਾ। ਤੇ ਕੀ ਲਿਖਿਆ ਸੁਨੰਦਾ ਸ਼ਰਮਾ ਦੇ ਇਸ ਲੈਟਰ ਵਿੱਚ, ਤੁਸੀਂ ਵੀ ਵੇਖੋ। ਵੈਲ, ਇਹ ਲੈਟਰ ਸੁਨੰਦਾ ਸ਼ਰਮਾ ਨੇ ਹੀ ਲਿਖਿਆ ਹੈ, ਇਸ ਚੀਜ਼ ਦਾ ਅਜੇ ਖੁਲਾਸਾ ਨਹੀਂ ਹੋਇਆ, ਪਰ ਦੱਸ ਦਈਏ ਕਿ ਲੈਟਰ social media ਤੇ ਕਾਫੀ ਵਾਇਰਲ ਹੋ ਰਿਹਾ ਹੈ। ਸ਼ੈਰੀ ਮਾਨ ਦੇ ਇਸ ਪੋਸਟ ਤੇ ਲੋਕ ਤਰ੍ਹਾਂ ਤਰ੍ਹਾਂ ਦੇ ਕਮੈਂਟ ਵੀ ਕਰ ਰਹੇ ਨੇ। Bureau report, Daily Post Punjabi.
Canada student visa ਤੇ ਜਾਣ ਵਾਲਿਆਂ ਲਈ ਹੁਣ ਖਾਸ ਖੁਸ਼ਖਬਰੀ, GIC ਦੀ ਫੀਸ ਨਹੀਂ ਵੱਧ ਰਹੀ। ਇਫੈਕਟਿਵ 1 ਅਪ੍ਰੈਲ ਤੋਂ GIC ਦੀ ਫੀਸ 10,200 ਹੀ ਰਹੇਗੀ। ਸੋ ਜੇ ਤੁਸੀਂ ਸਪਟੈਂਬਰ ਜਾਂ ਜਨਵਰੀ ਸੈਸ਼ਨ ਲਈ ਕੈਨੇਡਾ ਸਟੂਡੈਂਟ ਵੀਜ਼ੇ ਤੇ ਜਾਣਾ ਚਾਹੁੰਦੇ ਹੋ ਤੇ ਅੱਜ ਹੀ ਕਾਲ ਕਰੋ 92563 92563।